ਲੁਧਿਆਣਾ ਦੇ ਕੋਹਾੜਾ ਦੇ ਵਿੱਚ ਸਟ੍ਰਾਬੇਰੀ ਦੀ ਕਿਸਮ ਪੂਰੇ ਪੰਜਾਬ ਵਿੱਚ ਮਸ਼ਹੂਰ ਹੋ ਗਈ ਹੈ। ਲੁਧਿਆਣਾ ਦੇ ਵਿੱਚ ਉੱਗਣ ਵਾਲੀ ਸਟ੍ਰਾਬੇਰੀ ਪੂਰੇ ਪੰਜਾਬ 'ਚ ਨਹੀਂ, ਸਗੋਂ ਚੰਡੀਗੜ੍ਹ ਤੱਕ ਵੀ ਵਿਕਦੀ ਹੈ। ਨਾਮਧਾਰੀ ਸਟ੍ਰਾਬੇਰੀ ਫਾਰਮ ਪੂਰੀ ਤਰ੍ਹਾਂ ਆਰਗੈਨਿਕ ਢੰਗ ਦੇ ਨਾਲ ਸਟ੍ਰਾਬੇਰੀ ਦੀ ਕਾਸ਼ਤ ਕਰਦਾ ਹੈ। ਨਾ ਸਿਰਫ ਇਸ ਨਾਲ ਕਿਸਾਨ ਤਿੱਖੜੇ ਝਗੜੇ ਪੈਸੇ ਕਮਾ ਰਹੇ ਨੇ, ਸਗੋਂ ਬਦਲਵੀਂ ਖੇਤੀ ਦਾ ਵੀ ਇੱਕ ਅਹਿਮ ਹਿੱਸਾ ਹੈ। ਨਾਮਧਾਰੀ ਹਰਦੇਵ ਸਿੰਘ ਆਪਣੇ ਖੇਤਾਂ ਦੇ ਵਿੱਚ 24 ਇਸ ਤਰ੍ਹਾਂ ਦੀਆਂ ਸਬਜ਼ੀਆਂ ਉਗਾਉਂਦੇ ਨੇ। ਇਹਨਾਂ ਦੇ ਖੇਤਾਂ 'ਚ ਉੱਗਣ ਵਾਲੀ ਪੀਲੀ ਅਤੇ ਜਾਮਣੀ ਰੰਗ ਦੀ ਗੋਭੀ ਤੁਸੀਂ ਸ਼ਾਇਦ ਹੀ ਦੇਖੀ ਹੋਵੇ। ਇਹ ਪੂਰੀ ਖੇਤੀ ਆਰਗੈਨਿਕ ਢੰਗ ਦੇ ਨਾਲ ਹੁੰਦੀ ਹੈ। ਸਾਲ 2011 ਵਿੱਚ ਹਰਦੇਵ ਸਿੰਘ ਨੇ ਇਸ ਦੀ ਸ਼ੁਰੂਆਤ 1 ਏਕੜ ਤੋਂ ਕੀਤੀ ਸੀ ਤੇ ਹੁਣ ਉਹ 4 ਏਕੜ ਦੇ ਤਕਰੀਬ ਪਹੁੰਚ ਚੁੱਕੀ ਹੈ। ਉਹਨਾਂ ਕਿਹਾ ਹੈ ਕਿ ਅਜਿਹੀ ਸਟ੍ਰਾਬੇਰੀ ਪੂਰੇ ਪੰਜਾਬ ਭਰ 'ਚ ਕਿਤੇ ਵੀ ਨਹੀਂ ਹੈ।
ਸਰ, ਕੀ ਨਾਮ ਹੈ, ਕਿਹੜੀ ਜਗ੍ਹਾ ਰਹਿੰਦੇ ਹੋ?
ਮੇਰਾ ਨਾਮ ਸਰਦਾਰ ਹਰਦੇਵ ਸਿੰਘ, ਮੈਂ ਭੈਣੀ ਸਾਹਿਬ ਰਹਿੰਦਾ ਜੀ, ਗੁਰਦੁਆਰਾ ਸ੍ਰੀ ਭੈਣੀ ਸਾਹਿਬ, ਪੰਜਾਬ, ਲੁਧਿਆਣਾ।
ਸਰ, ਸਟ੍ਰਾਬੇਰੀ ਦੀ ਤੁਸੀਂ ਖੇਤੀ ਕਰਦੇ ਹੋ, ਅਸੀਂ ਵੇਖਿਆ ਕਿ ਸਟ੍ਰਾਬੇਰੀ ਦੀ ਖੇਤੀ ਜਿਹੜੀ ਕਾਫੀ ਚੰਗੀ ਹੋ ਰਹੀ ਹੈ। ਸਰ, ਕਦੋਂ ਤੁਸੀਂ ਇਹ ਸ਼ੁਰੂ ਕੀਤੀ ਸੀਗੀ, ਕਿੰਨੇ ਸਾਲ ਹੋ ਗਏ ਤੇ ਪਹਿਲਾਂ ਕਿੰਨੇ ਏਕੜ 'ਚ ਕਰਦੇ ਸੀ ਤੇ ਹੁਣ ਕਿੰਨੇ ਏਕੜ 'ਚ ਕਰਦੇ ਪਏ ਹੋ?
ਇਹ 2011 ਤੋਂ ਸ਼ੁਰੂ ਕੀਤਾ ਜੀ ਤੇ ਲੁਧਿਆਣਾ ਯੂਨੀਵਰਸਿਟੀ ਤੋਂ ਹੀ ਬੂਟੇ ਲਏ ਸਨ ਤੇ ਫਿਰ ਇਹਦੇ ਬੂਟੇ ਆਪ ਤਿਆਰ ਕਰਨ ਲੱਗ ਗਏ। 2011 ਤੋਂ ਪਹਿਲਾਂ 1 ਏਕੜ ਤੋਂ ਸ਼ੁਰੂ ਕੀਤੀ ਸੀ, ਹੁਣ 4 ਏਕੜ ਕੇ ਕਰ ਰਹੇ ਹਾਂ। ਹਾਂਜੀ।
ਸਰ, ਕਿੱਥੇ ਕਿੱਥੇ ਜਿਹੜੀ ਇਹ ਸਟ੍ਰਾਬੇਰੀ ਜਾਂਦੀ ਹੈ ਤੁਹਾਡੀ ਜਿਹੜੀ ਵੇਚੀ ਜਾਂਦੀ ਹੈ?
ਆਪਣੀ ਚੰਡੀਗੜ੍ਹ ਹੋ ਗਈ ਜਾਂ ਲੁਧਿਆਣਾ। ਵੈਸੇ ਲੁਧਿਆਣਾ ਦੀ ਮਾਰਕੀਟ ਤਾਂ ਅਸੀਂ ਆਪ ਹੀ ਦਿੰਦੇ ਹਾਂ, ਮੰਡੀ ਵਗੈਰਾ ਨਹੀਂ ਜਾਂਦੀ ਲੁਧਿਆਣੇ, ਤੇ ਚੰਡੀਗੜ੍ਹ ਮੰਡੀ ਭੇਜ ਦਿੰਦੇ ਹਾਂ ਜੇ ਫਾਲਤੂ ਹੋ ਜਾਂਦੀ, ਜਦੋਂ ਸਾਡੇ ਤੋਂ ਓਵਰ ਹੋ ਜਾਂਦੀ, ਜਦੋਂ ਥੋੜ੍ਹਾ ਬਹੁਤ।
ਸਰ, ਕਿੰਨੀ ਕੁ ਮੁਸ਼ਕਿਲ ਸੀਗੀ ਜਦੋਂ ਨਵੀਂ ਨਵੀਂ ਤੁਸੀਂ ਇਹਦੀ ਖੇਤੀ ਸ਼ੁਰੂ ਕੀਤੀ ਸੀ, ਉਦੋਂ ਕੀ ਕੀ ਦਿੱਕਤਾਂ ਆਉਂਦੀ ਸੀਗੀਆਂ ਤੇ ਹੁਣ ਉਹ ਦਿੱਕਤਾਂ ਕਿੱਦਾਂ ਜਿਹੜੀਆਂ ਉਹ ਘਟ ਗਈਆਂ ਨੇ ਹੁਣ?
ਦਿੱਕਤਾਂ ਇੱਥੇ ਨਾਮਧਾਰੀ ਜਿਹੜਾ ਗੁਰਦੁਆਰਾ ਸ੍ਰੀ ਭੈਣੀ ਸਾਹਿਬ, ਸਤਿਗੁਰੂ ਜੀ ਬਹੁਤ ਮਦਦ ਕਰਦੇ ਰਹੇ ਸਾਡੀ। ਤੇ ਪਹਿਲਾਂ ਏਕੜ ਏਕੜ ਜ਼ਮੀਨ ਉਹਨਾਂ ਹੀ ਦਿੱਤੀ ਸੀ, ਫਿਰ ਅਗਾਂਹ ਲੀਜ਼ 'ਤੇ ਲੈ ਕੇ ਕਰ ਰਿਹਾ ਮੈਂ, ਤੇ ਉਹਨਾਂ ਵੱਲੋਂ ਬਹੁਤ ਮਦਦ ਆ, ਬਹੁਤ ਸਾਨੂੰ ਗਾਈਡ ਕਰਦੇ ਨੇ। ਉਹਨਾਂ ਦੇ ਨਾਲ ਹੀ ਸਾਡਾ ਤਕਰੀਬਨ ਸਾਡਾ ਉਹਨਾਂ ਦੀ ਗਾਈਡੈਂਸ ਨਾਲ ਹੀ ਇਹ ਕਾਮਯਾਬ ਹੋਏ ਹਾਂ ਅਸੀਂ। ਹਾਂਜੀ।
ਸਰ, ਜਿਹੜੀ ਖਾਦ ਹੈ ਜਾਂ ਜਿਹੜੀ ਆਰਗੈਨਿਕ ਹੈ, ਪੂਰੀ ਤਰ੍ਹਾਂ ਆਰਗੈਨਿਕ ਹੈ ਸਾਰੀ ਜਿਹੜੀ?
ਹਾਂਜੀ, ਪੂਰੀ ਤਰ੍ਹਾਂ ਆਰਗੈਨਿਕ ਆ। ਇਹਦੇ ਵਿੱਚ ਦੇਸੀ ਖਾਦਾਂ ਪਾਈਆਂ ਜਾਂਦੀਆਂ, ਬੈਕਟੀਰੀਆ ਪਾਇਆ ਜਾਂਦਾ ਹੈ, ਜਿਵੇਂ ਹਰੀ ਖਾਦ ਵਗੈਰਾ ਹੋ ਗਈ। ਬੈਕਟੀਰੀਆ ਬਹੁਤ ਵਧੀਆ ਚੀਜ਼ ਆ, ਸੂਡੋਮੋਨਾਸ ਹੈ, ਟ੍ਰਾਈਕੋਡਰਮਾ ਹੈ। ਉਹ ਬੈਕਟੀਰੀਆ ਨਾਲ ਹੀ ਫੰਗਸ ਦਾ ਵੀ ਤੇ ਮਤਲਬ ਸੁੰਡੀ ਵਗੈਰਾ ਦਾ ਵੀ ਕੰਟਰੋਲ ਹੋ ਜਾਂਦਾ ਉਹਦੇ ਨਾਲ ਹੀ।
ਸਰ, ਕੀ ਕੀ ਰੇਟ ਜਿਹੜੀ ਹੈ ਇਹ ਵਿਕਦੀ ਹੈ ਸਟ੍ਰਾਬੇਰੀ, ਜੇਕਰ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ?
ਵੈਸੇ ਮਾਰਕੀਟ ਦੇ ਵਿੱਚ ਤੇ ਜਿਹੜਾ ਰੇਟ ਹੋਵੇ, ਆਪਾਂ ਨੂੰ ਸਾਡੀ ਸਟ੍ਰਾਬੇਰੀ ਦਾ ਰੇਟ ਵੱਧ ਮਿਲਦਾ ਉਹਨਾਂ ਨਾਲੋਂ, ਡੇਢ ਹੀ ਮਿਲ ਜਾਂਦਾ ਹਿਸਾਬ ਨਾਲ।
ਜੀ।
ਮਾਰਕੀਟ ਦੇ ਵਿੱਚ 150 ਕਿਲੋ ਰੁਪਏ ਕੇਜੀ ਵਿਕ ਰਹੀ, ਆਪਣੀ 200 ਵਿਕ ਜਾਏਗੀ ਆਰਾਮ ਨਾਲ।
ਕਾਰਨ ਕੀ ਸਰ ਇਹਦਾ?
ਕਾਰਨ ਇਹ ਇੱਕ ਤੇ ਆਰਗੈਨਿਕ ਆ ਤੇ ਦੂਸਰਾ ਇਹਦਾ ਜਿਹੜੇ ਨਿਊਟ੍ਰੀਐਂਟ ਵਧੀਆ ਨੇ, ਇਹਦਾ ਕਲਰ ਵਧੀਆ ਆਉਂਦਾ ਖਾਦਾਂ ਵਗੈਰਾ ਨਾਲੋਂ।
ਸਰ, ਇਰੀਗੇਸ਼ਨ ਜਿਹੜੀ ਆ ਕਿਸ ਟਾਈਪ ਦੀ ਦਿੱਤੀ ਜਾਂਦੀ ਹੈ ਇਹਨੂੰ?
ਇਰੀਗੇਸ਼ਨ ਤੇ ਇਹਦੇ ਵਿੱਚ ਇਹੀ ਆ, ਪਾਣੀ ਵਗੈਰਾ ਜਿਹੜਾ ਮਤਲਬ ਕਿ ਪਹਿਲਾਂ ਖਾਦਾਂ ਖੁੱਦਾਂ ਤੋਂ ਜਿਹੜੇ ਰੂੜੀ ਪਾ ਲੈਂਦੇ ਆਪਾਂ, ਹਾਂਜੀ, ਬਾਅਦ ਦੇ ਵਿੱਚ ਆ ਉਹ ਤੇ ਪਾਣੀ ਦਾ ਹੀ ਜਰੀਆ, ਪਾਣੀ ਇਹਨੂੰ ਜਿਹੜਾ ਨਾ ਰੋਜ਼ਾਨਾ ਚਾਹੀਦਾ ਥੋੜਾ ਥੋੜਾ, ਭਰਵਾਂ ਪਾਣੀ ਨਹੀਂ ਚਾਹੀਦਾ ਉਹਦੇ ਵਾਸਤੇ, ਠੀਕ ਹੈ।
ਤੇ ਡ੍ਰਿਪ ਇਰੀਗੇਸ਼ਨ ਰਾਹੀਂ ਤੁਸੀਂ ਇਹਨੂੰ ਪਾਣੀ ਦਿੰਦੇ? ਸਰ, ਇੱਕ ਗੋਭੀ ਅਸੀਂ ਦੇਖੀ ਹੈ ਕਿ ਜਿਹੜੀ ਨਵੀਂ ਕਿਸਮ ਜਿਹੜੀ ਤੁਸੀਂ ਲਗਾਈ ਹੈ, ਪਰਪਲ ਤੇ ਪੀਲੇ ਰੰਗ ਦੀ ਗੋਭੀ, ਸਰ ਉਹ ਤੁਸੀਂ ਖਾਣ ਲਈ ਲਗਾਈ ਹੈ ਜਾਂ ਅੱਗੇ ਵੇਚਣ ਲਈ ਲਗਾਈ ਹੈ?
ਨਹੀਂ ਨਹੀਂ, ਉਹ ਖਾਣ ਵਾਸਤੇ ਬਾੜੀ ਤੁਸੀਂ ਉਹ ਦੇਖ ਹੀ ਆਏ ਜੇ, ਉਹਦੇ 'ਚ 22-23 ਪ੍ਰਕਾਰ ਦੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ।
ਜੀ। ਜੀ।
ਤੇ ਉਹ ਸਿਰਫ ਦੋ ਕਨਾਲਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਸਬਜ਼ੀ ਜਿਹੜੀ ਆਪਣੇ ਘਰ ਵਾਸਤੇ, ਖਾਣ ਵਾਸਤੇ, ਜਾਂ ਕੋਈ ਰਿਸ਼ਤੇਦਾਰ ਜਾਂ ਕੋਈ ਸੱਜਣ ਮਿੱਤਰ ਲੈ ਜਾਂਦੇ ਨੇ। ਹਾਂਜੀ, ਉਹ
ਤੇ ਸਰ, ਉਹ ਗੋਭੀ ਅਗਲੇ ਸਾਲ ਤੁਸੀਂ ਸੋਚਦੇ ਹੋ ਕਿ ਉਹਦੇ ਬਾਰੇ ਵੀ ਵਪਾਰ ਕੀਤਾ ਜਾਵੇ, ਉਹ ਵੀ ਵੇਚੀ ਜਾਵੇ ਅੱਗੇ, ਕਿਉਂਕਿ ਬੜੀ ਖਾਸ ਕਿਸਮ ਹੈ, ਆਰਗੈਨਿਕ ਹੈ ਉਹ ਵੀ ਗੋਭੀ ਪੂਰੀ ਤਰ੍ਹਾਂ।
ਹਾਂਜੀ ਹਾਂਜੀ, ਸਟ੍ਰਾਬੇਰੀ ਦੇ ਨਾਲ ਨਾਲ ਅਸੀਂ ਬੋਬੀ ਖਰਬੂਜਾ ਲਾਇਆ ਤੇ ਤਰਬੂਜ ਦਾ ਵੀ ਇੱਕ ਏਕੜ ਲਾਇਆ, ਤੇ ਮਤਲਬ ਕਿ ਥੋੜ੍ਹਾ ਜਿਹਾ ਅਗਾਂਹ ਚੱਲਦਾ ਰਵੇ, ਨਾਲ ਵੀ ਚੱਲ ਜਾਂਦਾ। ਤੇ ਹੁਣ ਜਿਵੇਂ ਸਾਡੇ ਗੋਭੀ ਵਗੈਰਾ ਹੈ ਤੇ ਸਾਨੂੰ ਖਾਣ ਨੂੰ ਨਹੀਂ ਮਿਲ ਰਹੀ, ਜਿਹੜਾ ਕੋਈ ਵੇਖਦਾ ਉਹ ਲੈ ਜਾਂਦਾ। ਇਹਨੂੰ ਹੁਣ ਵਧਾਉਣਾ ਪੈਣਾ ਹੀ ਹੈ।
ਸਰ, ਜਿਵੇਂ ਕਿ ਅਸੀਂ ਦੇਖਿਆ ਕਿ ਮਹਿਲਾਵਾਂ ਤੁਹਾਡੇ ਫਾਰਮ 'ਚ ਬਹੁਤ ਕੰਮ ਕਰਦੀਆਂ, ਤਾਂ ਮਹਿਲਾਵਾਂ ਨੂੰ ਜ਼ਿਆਦਾ ਰੁਜ਼ਗਾਰ ਦਿੱਤਾ ਜਾਂਦਾ ਤਾਂ ਕਿ ਘਰ ਦਾ ਖਰਚਾ ਚੱਲ ਸਕੇ ਉਹਨਾਂ ਦਾ।
ਹਾਂ, ਮੇਰੇ ਲੇਡੀਜ਼ ਲੇਬਰ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਰਹਿੰਦਾ, ਇਸ ਹਲਕਾ ਕੰਮ ਆ ਪੈਕਿੰਗ ਪੁਕਿੰਗ ਦੇ ਵਿੱਚ। ਉਹਨੂੰ ਦੂਜਾ ਇੱਕ ਤੇ ਲੇਬਰ ਥੋੜ੍ਹੀ ਜਿਹੀ ਮਰਦਾਂ ਨਾਲੋਂ ਘੱਟ ਹੁੰਦੀ ਬੰਦਿਆਂ ਨਾਲੋਂ, ਤੇ ਬਾਕੀ ਇਹਨਾਂ ਦੇ ਨਾਲ ਜੁੜ ਕੇ ਵਧੀਆ, ਇਹਨਾਂ ਦਾ ਕੰਮ ਵਧੀਆ ਹੁੰਦਾ।
ਕਿੰਨੀ ਕੁ ਲੇਬਰ ਸਰ ਤੁਸੀਂ ਕੰਮ, ਕਿੰਨਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਇੱਥੇ ਆਪਣੇ ਫਾਰਮ 'ਚ?
ਵੈਸੇ ਸੀਜ਼ਨ ਦੇ ਜਦੋਂ ਲਵਾਈ ਹੁੰਦੀ ਆ ਉਦੋਂ ਵੀ ਵੱਧ ਹੁੰਦੀ ਆ, ਉਦੋਂ 30-35 ਲੇਬਰ ਹੁੰਦੀ ਆ ਰੋਜ਼ ਦੀ। ਮਹੀਨਾ ਡੇਢ ਮਹੀਨਾ ਲਵਾਈ ਵੇਲੇ ਚੱਲ ਜਾਂਦਾ, ਫਿਰ ਮਲਚਿੰਗ ਵੇਲੇ ਆ ਜਾਂਦਾ ਕੁਝ ਵਿੱਚ, ਮਹੀਨਾ ਕੁ ਵਿੱਚ ਸ਼ਾਰਟੇਜ ਆਉਂਦੀ ਆ, ਤੇ ਹੁਣ ਫੇਰ 30-35 ਲੇਬਰ ਲੱਗ ਜਾਂਦੀ 4 ਕਿੱਲੇ।
ਸਰ, ਸਟ੍ਰਾਬੇਰੀ ਜਿਹੜੀ ਲਾ ਰਹੇ ਹੋ, ਅੱਗੇ ਸੋਚਿਆ ਕਿ ਇਸ ਦੀ ਹੋਰ ਜਿਹੜੀ ਹੈ ਉਹ ਵਧਾਈ ਜਾਵੇ ਇਸ ਦੀ ਜ਼ਮੀਨ ਤੇ ਹੋਰ ਜ਼ਿਆਦਾ ਖੇਤੀ ਕੀਤੀ ਜਾਵੇ ਸਟ੍ਰਾਬੇਰੀ ਦੀ, ਉਹਦੇ ਬਾਰੇ ਸੋਚਿਆ ਤੁਸੀਂ?
ਵਧਾਉਣ ਨੂੰ ਤੇ ਵਧਾਈ ਜਾ ਸਕਦੀ ਆ, ਪਰ ਟੈਨਸ਼ਨ ਵੀ ਵੱਧ ਜਾਂਦੀ ਆ।
ਬਿਲਕੁਲ।
ਇੰਨਾ ਕੀ ਠੀਕ ਆ, ਗੁਜ਼ਾਰੇ ਜੋਗਾ ਬਹੁਤ ਵਧੀਆ। ਹਾਂਜੀ।
ਠੀਕ ਹੈ, ਬਹੁਤ ਵਧੀਆ। ਸਰ, क्या ਨਾਮ ਹੈ ਆਪਕਾ, ਕਹਾਂ ਸੇ ਆਏ ਹੋ?
मेरा नाम अशोक गोयनका है, मैं लुधियाना से आया हूँ।
ਸਰ, ਕੀ ਕਰਨਾ ਹੈ ਤੁਸੀਂ? ਆਪ ਆਏ ਹੋ ਸਟ੍ਰਾਬੇਰੀ ਫਾਰਮ ਦੇ ਵਿੱਚ, ਸਟ੍ਰਾਬੇਰੀ ਲੈਣ ਆਏ ਹੋ ਇੱਥੇ?
ਮੈਂ ਸਟ੍ਰਾਬੇਰੀ ਲੈਣ ਆਇਆ। ਇਹਨਾਂ ਦਾ ਸਭ ਤੋਂ ਵਧੀਆ ਹੈ ਚੀਜ਼ ਕਿ ਜਦੋਂ ਤੁਹਾਨੂੰ ਸਟ੍ਰਾਬੇਰੀ ਚਾਹੀਦੀ ਹੈ, ਤੁਸੀਂ ਆਪ ਆਪਣੀ ਆਪਣੀ ਮਰਜ਼ੀ ਦੀ ਸਟ੍ਰਾਬੇਰੀ ਤੋੜੋ ਔਰ ਲੈ ਕੇ ਜਾ ਸਕਦੇ ਹੋ। ਔਰ ਇਹਨਾਂ ਦੇ ਰੇਟ ਵੀ ਬਹੁਤ ਨਾਜ਼ਾ, ਮਤਲਬ ਕਮ ਹੈ, ਜਿਹਦੇ ਕਾਰਨ ਮੈਨੂੰ ਇਹਨਾਂ ਦਾ ਫਲੇਵਰ ਹੀ ਬਹੁਤ ਵਧੀਆ ਹੈ ਸਟ੍ਰਾਬੇਰੀ। ਤੁਸੀਂ ਵੀ ਖਾ ਕੇ ਦੇਖੋ, ਤੁਹਾਨੂੰ ਵੀ ਪਤਾ ਚੱਲੇਗਾ ਸਟ੍ਰਾਬੇਰੀ ਆਰਗੈਨਿਕ ਹੈ, 100% ਆਰਗੈਨਿਕ ਹੈ।
ਤੇ ਆਪ ਤੁਸੀਂ ਤੋੜ ਰਹੇ ਹੋ ਇੱਥੇ ਆ ਕੇ, ਤੁਹਾਨੂੰ ਮਨਾ ਨਹੀਂ ਕਰਦੇ ਇਹ?
ਮੈਂ ਆਪ ਨਹੀਂ, ਇਹ ਮਨਾ ਨਹੀਂ ਕਰਦੇ। ਤੁਸੀਂ ਆਪ ਆਪਣੇ ਵਾਸਤੇ ਤੋੜ ਸਕਦੇ ਹੋ, ਤੁਹਾਨੂੰ ਵੀ ਚਾਹੀਦੀ ਹੈ, ਤੁਸੀਂ ਲੈ ਕੇ ਜਾ ਸਕਦੇ ਹੋ ਇੱਧਰੋਂ।
ਠੀਕ।
ਸਬਸਕ੍ਰਾਈਬ ਕਰੋ BBC Punjab TV ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।